ਆਹ ਦੇਖੋ, ਇਹ ਵੀਹ ਵੀਹ ਰੁਪਈਏ ਸੇਲ ਆ, ਵੀਹ ਰੁਪਈਏ ਸੇਲ। ਸੇਲਾਂ ਦਿਖਾਉਣਾ ਤੁਹਾਨੂੰ ਅੱਜ, ਸੇਲਾਂ ਬਹੁਤ ਸਸਤੀਆਂ ਸਸਤੀਆਂ ਸੇਲਾਂ ਦਿਖਾਉਣਾ ਤੁਹਾਨੂੰ ਜਮਾਂ। ਦੇਖੋ, ਆਹ ਸੌ ਰੁਪਈਏ ਸੇਲ ਆ, ਆਹ ਸੌ ਰੁਪਈਏ, ਸੌ ਰੁਪਈਏ ਦੇ ਵਿੱਚ ਕੋਈ ਵੈਰਾਈਟੀ ਚੱਕ ਸਕਦੇ ਆ ਬਾਈ, ਕੋਈ ਵੈਰਾਈਟੀ ਚੱਕ ਸਕਦੇ ਆ ਸੌ ਰੁਪਈਏ ਚ। ਹੈਂ, ਕੋਈ ਕੋਈ ਵੈਰਾਈਟੀ ਚੱਕ ਸਕਦੇ ਆ ਬਾਈ ਸੌ ਦੇ ਵਿੱਚ। ਇੱਧਰ ਆ ਬੱਠਲ ਵੀ ਸੌ ਚ ਹੀ ਆ। ਲੈ ਆ ਕਿੱਡੇ ਕਿੱਡੇ, ਲੈ ਆਹਾ, ਇਹ ਉਹ ਇੱਕ ਸੌ ਵੀਹ ਵਾਲੀ ਸੇਲ ਆ। ਇੱਧਰਲੇ ਪਾਸੇ ਪ੍ਰੀਤ ਇੱਕ ਆਹ ਸੇਲ ਦਿਖਾਉਣਾ ਓਏ, ਆਹ ਦੇਖ, ਆ ਇੱਧਰ ਝਾਕ, ਇੱਧਰ ਝਾਕ। ਆ ਦੋ ਸੌ ਰੁਪਈਏ ਚ ਇੱਕ ਆ, ਦੋ ਚਾਰ ਸੌ ਚ ਆ। ਦੋ ਲਾਈਨ ਚ ਤੇ ਇੱਕ ਲਾਈਨ ਚ ਤਾਂ ਕੋਈ ਫਰਕ ਹੀ ਨਹੀਂ, ਪਰ ਜੇ ਤੁਸੀਂ ਤਿੰਨ ਲਓਗੇ ਤਿੰਨ ਪੰਜ ਸੌ ਰੁਪਈਏ ਚ। ਇਹਨਾਂ ਚੋਂ ਤਿੰਨ ਜਿਹੜੇ ਮਰਜ਼ੀ ਲੈ ਲਈਏ। ਆਹ ਦੇਖ ਓਏ ਪ੍ਰੀਤ, ਲੈ ਆਹ ਦੇਖ ਲੈ, ਲੈ ਲੈ ਕਰ ਗੱਲ। ਸ਼ੋਰੂਮ ਵਾਲੇ ਆਹ ਪੰਦਰਾਂ ਸੌ ਪਚਾਸੀ ਲਿਖਿਆ ਵਾ ਹੁੰਦਾ ਇਹ ਜੇ ਤੇ ਟੈਗ ਜੇ ਲਾ ਕੇ।
ਕੱਟ ਕੇ ਜੇ ਲਾਏ ਹੁੰਦੇ ਆ।
ਹਾਂ, ਤੇ ਇਹ ਪੰਜ ਸੌ ਦੇ ਹਿਸਾਬ ਨਾਲ ਤਾਂ ਇਹ ਯਾਰ ਪੌਣੇ ਦੋ ਪੌਣੇ ਦੋ ਸੌ ਚ ਹੀ ਪੈਂਦਾ ਇੱਕ, ਡੇਢ ਸੌ ਚ ਪਵੇ ਤਾਂ ਸਾਢੇ ਚਾਰ ਸੌ ਬਣੇ। ਤੇ ਲੈ ਨਿੱਕਿਆ ਆ ਲੈ ਜਾ, ਆ ਜਾ, ਦੇ ਗਿਆ ਤੇ ਮੈਕ ਲੱਗਿਆ ਵਾ ਓਏ।
ਹਾਂ ਹਾਂਜੀ।
ਹਾਂ, ਵਿੱਚੇ ਹੀ ਬੋਲੀ ਚੱਲ, ਉਹੀ ਭਾਵੇਂ ਗਲਤੀ ਬੋਲੀ ਚੱਲ, ਆਪਣਾ ਕਿਹੜਾ ਘਾਟਾ ਪੈਂਦਾ।
ਹਾਂ,
ਆ ਸਾਰਾ ਕੁਝ ਬਾਈ ਵਿੱਚੇ ਹੀ ਆ। ਆਹ ਲੈ, ਇਹ ਮੋਗੇ ਮੇਲੇ 'ਚ ਸੇਲ ਲੱਗੀ ਵੀ ਆ। ਫਿਰ ਤੁਸੀਂ ਪੁੱਛੋਗੇ ਕਿੱਥੇ ਕਿੱਥੇ ਸੇਲ ਆ, ਇੰਨੀਆਂ ਮੰਦੀਆਂ ਸੇਲਾਂ ਲੱਗੀਆਂ ਹੋਈਆਂ ਜਮਾਂ। ਤੁਹਾਨੂੰ ਹੋਰ ਦਿਖਾਉਣਾ, ਹੋਰ ਦਿਖਾਉਣਾ, ਆ ਜਾ। ਆ ਆ ਵੀ ਦੇਖ ਕੇ ਕਿੱਥੇ ਲਿਖਿਆ ਵਾ, ਇੱਥੇ ਕੁਛ ਲਿਖਿਆ ਨਹੀਂ ਲਿਖਿਆ ਹੈਂ?
ਦੇਖਣ ਆਇਆ ਮੇਲਾ, ਰਿਵਿਊ ਲੈ ਤੂੰ ਮਾੜਾ ਜਿਹਾ।
ਸਾਰੇ ਜਾਣੇ ਆ।
ਆ ਕੁੱਸੇ ਵਾਲੇ ਬਾਈ ਹੁਣੀ ਆਏ ਵੇ ਆ। ਆ ਪੁੱਤ ਤੇਰਾ ਚਾਚਾ ਆਇਆ ਵਾ ਕੁੱਸੇ ਪਿੰਡ ਤੋਂ।
ਹੋਰ ਪੁੱਤ
ਸਤਿ ਸ਼੍ਰੀ ਅਕਾਲ।
ਹਾਂ
ਕਾਇਮ ਆ ਸਿੱਧਾ?
ਠੀਕ ਹੈ।
ਹਾਂ, ਮੇਲਾ ਦੇਖਣ ਆਇਆ, ਵੀਡੀਓ ਦੇਖ ਕੇ ਆਇਆ?
ਹਾਂਜੀ ਹਾਂਜੀ ਹਾਂਜੀ, ਵੀਡੀਓ ਦੇਖ ਕੇ ਤੁਹਾਡੀ ਜੀ।
ਨਹੀਂ ਚੰਗਾ ਲੱਗਿਆ ਕਿ ਪੈਸੇ ਖਰਾਬ ਹੋਏ ਆ?
ਨਾ ਨਾ, ਨਜ਼ਾਰਾ ਆਨੰਦ ਆ ਗਿਆ ਜੀ, ਆਨੰਦ।
ਆਨੰਦ ਆ ਗਿਆ। ਲੈ ਵੀ ਆ ਦੇਖ ਲਓ, ਮੇਲਾ ਦੇਖਣ ਆਏ ਵੇ ਆ ਮੋਗੇ।
ਹਾਂ ਹਾਂ, ਪੂਰਾ। ਕੁੱਸੇ ਤੋਂ ਆਏ ਆ ਸਪੈਸ਼ਲ।
ਹਜੇ ਹਜੇ ਪੰਦਰਾਂ ਤਰੀਕ ਤੱਕ ਮੇਲਾ, ਤੁਹਾਨੂੰ ਹੋਰ ਸੇਲਾਂ ਦਿਖਾਉਣਾ। ਆ ਜਾ ਆ ਜਾ ਆ ਜਾ ਆ ਜਾ, ਆ ਜਾ। ਤੁਸੀਂ ਵੀ ਮੇਲਾ ਦੇਖਣ ਆਏ ਆ ਬਾਈ? ਜਿਉਂਦਾ ਰਹਿ ਸੋਹਣਾ, ਜਿਉਂਦਾ ਰਹਿ। ਹੋਰ ਕਾਇਮ ਆ?
ਫੋਟੋ ਕਰਾਉਣੀ ਸੀ ਵੀਰੇ
ਫੋਟੋ ਕੱਪ ਕਰਦੇ, ਮਾੜਾ ਜਿਹਾ ਵੀਡੀਓ ਬਣਾ ਦਈਏ। ਚੱਲ ਆ ਜਾ ਫਿਰ, ਆ ਜਾ ਪ੍ਰੀਤ, ਚੱਲਦੇ ਚ ਹੀ ਚੱਲਣ ਦੇ ਕੰਮ ਆ। ਨਿੱਕਿਆ ਇਹਦੀ ਨਜਾਇਜ਼ ਹੋਈ ਜਾਂਦੀ ਆ। ਹਾਂ ਹਾਂ, ਜਿਉਂਦਾ ਰਹਿ, ਜਿਉਂਦਾ ਰਹਿ ਸੋਹਣਾ, ਜਿਉਂਦਾ ਰਹਿ। ਹਾਂ, ਆਹ ਦੇਖ ਓਏ, ਉਰੇ ਆ, ਉਰੇ ਆ। ਆਹ ਦੇਖ, ਤੁਹਾਨੂੰ ਆਹ ਚੀਜ਼ਾਂ ਦਿਖਾਉਣਾ। ਆਹ ਦੇਖੋ, ਆਹ ਬਾਈ ਦਾ ਵਨ ਪੀਸ ਦੇ ਵਿੱਚੋਂ ਨਿੱਕਿਆ, ਆਹ ਦੇਖ ਓਏ, ਆਹਾ
ਹਾਂ।
ਆਪਣਾ ਡਰੋਨ ਲੈ ਕੇ ਆ ਰਹੇ ਆ ਆਪਾਂ।
ਜੀ, ਆਹ ਜੜੀਆਂ ਬੂਟੀਆਂ ਪ੍ਰੀਤ ਕੁੱਟਣ ਵਾਲੇ, ਆ ਦੇਖ
ਇਹ ਕਿੰਨੇ ਦਾ ਬਾਈ? ਤਿੰਨ ਸੌ ਕਾ।
ਤਿੰਨ ਸੌ ਦਾ, ਤਿੰਨ ਸੌ ਦਾ ਹੈ।
ਇਹ ਲੈ ਕੇ ਚੱਲਾਂਗੇ ਇੱਕ।
ਪੰਜਾਬੀ ਚ ਤਿੰਨ ਸੌ ਦਾ, ਤਿੰਨ ਸੌ ਕਾ ਨੀਗਾ, ਪੰਜਾਬੀ ਚ ਤਿੰਨ ਸੌ ਦਾ ਹੈ।
ਹਾਂ, ਤੇ ਨਿੱਕੇ ਵੀ ਆ।
ਹਾਂ ਨਹੀਂ ਨਹੀਂ, ਇੱਕ ਤੈਨੂੰ ਮੈਂ ਗੱਲ ਦੱਸਦਾ, ਸੁਣੋ।
ਹਾਂ, ਸਾਰੇ ਜਿਮ
ਆਹ ਦੇਖੋ, ਅੱਗੇ ਵੀ ਮੈਂ ਦਿਖਾ ਕੇ ਗਿਆ ਸੀ।
ਆ ਗੁਜਰਾਤ ਸੀਗੇ,
ਆ ਅੱਸੀ ਹਜ਼ਾਰ ਰੁਪਈਏ ਦਾ ਜੋੜਾ, ਅੱਸੀ ਹਜ਼ਾਰ ਰੁਪਈਏ ਦਾ ਜੋੜਾ ਆ ਇੱਕ ਆਹ ਆਹ ਸੇ ਨਾਲ ਜੋੜਾ ਯਾਰ। ਇਹ ਕਹਿੰਦਾ ਇੱਕ ਲੈ, ਬੱਚਾ ਕੀ ਕਰੂਗਾ ਮਗਰੋਂ?
ਨਿੱਕਾ ਵੀ ਆ। ਹਾਂ,
ਬੱਚੇ ਦੇ ਨਾਲ ਆ ਜੋੜਾ ਹੈ ਬਾਈ, ਇਹ ਇਕੱਲੀ ਨਹੀਂ ਦੇਣੀ ਅਸੀਂ ਮੁੜ ਕੇ, ਬੱਚਾ ਕੀ ਕਰੂਗਾ? ਹੈਂ, ਉਹ ਵੱਡੇ ਸ਼ੇਰਾਂ ਦਾ ਜੋੜਾ ਅੱਸੀ ਹਜ਼ਾਰ ਰੁਪਈਏ ਦਾ।
ਉਹ ਵੱਡੇ ਸ਼ੇਰ
ਆਹਾ,
ਦੋ ਲੱਖ ਅੱਸੀ ਆ, ਕੱਲਾ ਅੱਸੀ ਨਹੀਂ।
ਇਹ ਦੋ ਲੱਖ ਦਾ ਤਾਂ ਮਾਰਤਾ ਸੀ ਬੰਦਾ ਪ੍ਰੀਤ, ਆਪਾਂ ਤਾਂ ਰੇਟ ਇੱਕ ਲੱਖ ਵੀਹ ਹਜ਼ਾਰ ਦਾ ਨੁਕਸਾਨ ਕਰਤਾ ਸੀ ਸਿੱਧਾ।
ਆ ਆ ਦੋ ਲੱਖ, ਉਹ ਦੋ ਲੱਖ ਅੱਸੀ ਦਾ।
ਉਹ ਦੋ ਲੱਖ ਅੱਸੀ ਹਜ਼ਾਰ ਰੁਪਈਏ ਮੈਂ ਇਹਨਾਂ ਨੂੰ ਮਹਿੰਗੇ ਕਰਤੇ।
ਆਹਾ, ਇਹ ਸੰਗਮਰਮਰ ਦੇ ਆ ਬਾਈ,
ਮੈਂ ਉਹਦੇ ਵਾਲੀ ਵੀਡੀਓ ਦੇਖ ਲੈਣੀ, ਉਹਦੇ ਸਸਤੇ ਦੱਸੇ ਸੀਗੇ ਕਿ ਇੰਨੇ ਦੱਸੇ ਇਹਨੇ ਦੱਸੇ।
ਸੰਗਮਰਮਰ ਦੇ।
ਇਹ ਨਾ ਤੁਸੀਂ ਦੇਖੋ, ਸੰਗ ਮਰਮਰ ਦੀ ਇੱਕੋ ਸਿੱਲੀ ਦੇ ਵਿੱਚੋਂ ਬਣੇ ਹੋਏ, ਇੱਕੋ ਸਿੱਲੀ ਦੇ ਵਿੱਚੋਂ, ਇੱਕੋ ਸਿੱਲੀ ਦੇ ਵਿੱਚੋਂ। ਆ ਜਾਓ, ਤੁਹਾਨੂੰ ਹੋਰ ਸੇਲਾਂ ਦਿਖਾਉਣਾ, ਸੇਲਾਂ ਦਿਖਾਉਣਾ। ਆਹ ਦੇਖੋ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਆਹ ਦੇਖੋ ਪੰਜਾਹ ਰੁਪਈਏ ਸੇਲ, ਉਹ ਮੂੰਗਫਲੀ ਵੀ ਸੇਲ ਆ ਪੰਜਾਹ ਰੁਪਈਏ।
ਪੂਰੀਆਂ ਰਿਉੜੀਆਂ ਰੂੜੀਆਂ ਸਾਰਾ ਕੁਛ ਆ।
ਹਾਂ ਆ ਜਾ। ਨਹੀਂ ਇਹ ਤਾਂ ਫਿਰ ਇਹ ਤਾਂ ਆਮ ਚੀਜ਼ਾਂ ਹੀ ਆ, ਇਹ ਇਹ ਚ ਨਹੀਂ ਫਾਇਦਾ ਕੋਈ।
ਆ ਲੱਕੜ ਦਾ ਸਮਾਨ ਆ, ਕਿੰਨਾ ਸੋਹਣਾ।
ਆ ਇਹ ਇਹ ਕੀ ਪਾ ਦੇਊਗਾ? ਓਏ ਆਹ ਦੇਖ, ਓਏ ਓਏ ਆਹ ਦੇਖ, ਆਹ ਦੇਖ, ਆਹ ਦੇਖ, ਆਹ ਦੇਖ ਨਿੱਕਿਆ ਲੈ, ਆਹ ਵੈਰਾਈਟੀ ਨਹੀਂ ਮੈਂ ਮਿਲਦੀ ਵੇਖੀ ਲੈ ਕਿਤੇ। ਆਹਾ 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 ਆਹ ਦੇਖ ਛੱਲੇ, ਆਹ ਕੀ ਪਾ ਦੇਵੇਂਗਾ ਵੀਰੇ?
ਨਾਂ ਲਿਖ,
ਆਹ ਕੀ ਚੀਜ਼ ਦੇ, ਆਹ ਕਿੰਨੇ ਦਾ ਦੇਵੇਂਗਾ? ਕਿੰਨੇ ਦਾ? ਹੈਂ, ਸੌ ਰੁਪਈਏ ਦਾ।
ਇਹ ਤੇ ਨਾਂ ਵੀ ਲਿਖਾ ਸਕਦੇ ਆ ਆਪਦਾ,
ਤੇ ਆਹਾ ਹੈਂ ਤਿੰਨ ਸੌ ਦਾ।
ਇਹ ਤੇ ਨਾਂ ਵੀ ਲਿਖਾ ਸਕਦੇ ਆ ਆਪਾਂ ਸਾਰਿਆਂ ਤੇ।
ਅੱਛਾ, ਜਿਹੜਾ ਮਰਜ਼ੀ ਨਾ। ਹਾਂ ਹੋਰ ਬਾਈ ਕਾਇਮ?
ਕੀ ਹਾਲ ਵੀਰੇ, ਠੀਕ ਹੋ?
ਠੀਕ ਹੈ ਵੀਰੇ, ਠੀਕ ਹੈ। ਹੋਰ ਕਿਉਂ?
ਝੂਲੇ
ਆ ਜਿਉਂਦਾ ਰਹਿ, ਜਿਉਂਦਾ ਰਹਿ, ਜਿਉਂਦਾ ਰਹਿ ਸੋਹਣਾ, ਜਿਉਂਦਾ ਰਹਿ, ਜਿਉਂਦਾ ਰਹਿ। ਆ ਜਾਓ ਤੁਹਾਨੂੰ ਇੱਕ ਟੈਟੂ ਵਾਲਾ ਆ ਵੀਹ ਰੁਪਈਏ ਚ ਪ੍ਰੀਤ ਤੇਰਾ ਯਾਰ ਟੈਟੂ ਪਾਉਂਦਾ।
ਨਹੀਂ ਨਹੀਂ ਨਹੀਂ, ਵੀਹਾਂ ਦਾ ਨਹੀਂ, ਇਹ ਤਾਂ ਪਰਲੇ ਦਾ, ਇਹਦਾ ਪਰਲੇ ਦਾ ਬੋਰਡ ਆ।
ਲੈ ਆ ਇਹ ਲਮਕਦਾ ਤਾਂ ਇਹਦੇ ਖਾਤੇ ਚ ਆ।
ਨਹੀਂ ਨਹੀਂ ਨਹੀਂ, ਪਰਲੇ ਦਾ ਇਹ, ਪਰਲੇ ਦਾ ਇਹ ਉਹ ਸੀ।
ਮੈਂ ਤਾਂ ਕਿਹਾ ਪ੍ਰੀਤ ਵੀਹ ਰੁਪਈਆਂ ਚ, ਮੈਂ ਤਾਂ ਕਿਹਾ ਮਾਰੇ ਗਏ ਜੀਤ ਹੋਣੀ ਆਪਣੇ ਪਿੰਡ ਵਾਲੇ ਕਰਨਿਆ।
ਨਹੀਂ ਨਹੀਂ ਨਹੀਂ,
ਇਹਦਾ ਬਾਹ ਕਰਕੇ ਨਾ
ਇਹ ਤਾਂ ਪਰਲੇ ਦਾ।
ਕਹਿੰਦੇ ਕੇਰਾ ਨਾ ਪ੍ਰੀਤ, ਸਾਡਾ ਮਨਜਿੰਦਰ ਉੱਠ ਗਿਆ ਮੇਲੇ ਤੇ ਟੈਟੂ ਪਾਉਣ। ਉਹ ਕਹਿੰਦਾ ਬਾਈ ਪਾ ਦੇ ਮਨਜਿੰਦਰ ਸਿੰਘ ਧਾਲੀਵਾਲ।
ਹਾਂ,
ਜਦੋਂ ਉਹਨੇ ਐਮ ਪਾਈ, ਕਹਿੰਦਾ ਐਂ ਕਰ ਐਮ ਐਸ ਡੀ ਪਾ ਦੇ ਬਾਈ।
ਉਹ ਤੇ ਲਿਖਾਇਆ ਵਾ।
ਐਮ ਪਾਉਣ ਨਾਲ ਲੇਰਾਂ ਪੈ ਗਈਆਂ। ਹਾਂ ਆਹ ਦੇਖੋ, ਆਹ ਵੀਹ ਰੁਪਈਏ ਵਾਲੀ ਸੇਲ ਆ। ਆਹ ਵੀਹ ਰੁਪਈਆਂ ਚੱਕੋ ਜਿਹੜਾ ਕੋ ਮਰਜ਼ੀ ਚੱਕਣਾ। ਵੀਹ ਰੁਪਈਆਂ ਦੇ ਵਿੱਚ ਕੋਈ ਵੀ ਚੀਜ਼ ਸੋਲ ਦੇਖ, ਨਿਗਾਹ ਮਰਾ ਦੇ ਸਾਰੇ ਕਿਤੇ। ਵੀਹ ਰੁਪਈਆਂ ਦੀ ਸੇਲ ਆ ਵੀਰ। ਆਜੋ ਤੁਹਾਨੂੰ ਇੱਕ ਦੋ ਸੌ ਤਿੰਨ ਸੌ ਵਾਲੀ ਪ੍ਰੀਤ, ਆਹ ਦੇਖੋ, ਆਹ ਦੇਖ, ਆਹ ਢਾਈ ਸੌ ਰੁਪਈਏ ਚ। ਇੱਧਰ ਪ੍ਰੀਤ, ਪ੍ਰੀਤ ਢਾਈ ਸੌ ਰੁਪਈਆ, ਢਾਈ ਸੌ ਰੁਪਈਆ। ਮੈਂ ਤਾਂ ਕਿਹਾ ਵਿੱਚੇ ਹੀ ਬੋਲੀ ਜਾਣਾ, ਵਿੱਚੇ ਕੈਮਰੇ ਵਾਲੇ ਨੂੰ ਪ੍ਰੀਤ ਘੂਰੀ ਜਾਂਦਾ। ਆਹ ਦੇਖੋ ਇੱਧਰਲੇ ਪਾਸੇ ਡੇਢ ਸੌ ਰੁਪਈਆ ਸੇਲ, ਡੇਢ ਸੌ ਫਿਕਸ ਪ੍ਰਾਈਸ ਆ, ਜਿਹੜਾ ਕੋ ਮਰਜ਼ੀ ਚੱਕੋ। ਆਹ ਦੇਖੋ ਬੱਚਿਆਂ ਵਾਲੇ ਕੱਪੜੇ ਕਿੰਨੇ ਵਧੀਆ।
ਇਹ ਫਿਕਸ ਪ੍ਰਾਈਸ ਆ
ਆਹ ਜਿਹਾ ਸ਼ੋਰੂਮ ਤੇ ਨਾ ਪੰਜ ਸੌ ਛੇ ਸੱਤ ਸੌ ਰੁਪਈਆ ਲਾ ਕੇ ਲਾਇਆ ਹੁੰਦਾ, ਇੱਥੇ ਡੇਢ ਸੌ ਰੁਪਈਏ 'ਚ ਜਿਹੜਾ ਕੁਛ ਮਰਜ਼ੀ ਚੱਕੋ।
ਦੋ ਸੌ ਆ, ਵੱਡੇ ਦੋ ਸੌ ਦੇ ਆ।
ਆਹ ਦੇਖੋ, ਆਹ ਵੱਡੇ ਦੋ ਸੌ ਰੁਪਈਏ 'ਚ ਆ, ਆਹ ਆਹ ਸਾਢੇ ਤਿੰਨ ਸੌ ਰੁਪਈਏ 'ਚ ਆ। ਆਹ ਦੇਖ ਲੈ, ਆ ਪ੍ਰੀਤ, ਮਾਘੀ ਦੇ ਮੇਲੇ ਤੇ ਸਾਢੇ ਤਿੰਨ ਸੌ ਰੁਪਈਏ ਚ ਪਾ ਕੇ ਗੇੜਾ ਦੇਣਾ ਹੋਵੇ ਤੇ ਅਗਲਾ ਮਗਰਲੇ ਪਾਸੇ ਦੀ ਸਰਦਾਰ ਜੀ ਕਹਿ ਕੇ ਬਾਜ ਮਾਰੂਗਾ।
ਨਹੀਂ ਆ ਦੇ। ਸਹੀ ਆ,
ਹੈਂ, ਐਡੀ ਨਹੀਂ ਗੱਲਬਾਤ। ਸਾਢੇ ਤਿੰਨ ਸੌ ਰੁਪਈਏ ਦੇ ਵਿੱਚ ਲੈ ਲੈ ਲੈ, ਕਿਉਂ ਕਰ ਗੱਲ। ਆਹ ਦੇਖ ਲੈ, ਆਹ ਵੈਰਾਈਟੀ ਵੀ ਇੰਨੇ ਚ ਹੀ ਆ।
ਬਹੁਤ ਨੇ, ਲੱਭਣੇ ਪੈਣੇ ਆ।
ਪਾਟਿਆ ਕੋਈ ਨਹੀਂ, ਲੈ ਗੱਲਾਂ ਕਰਦਾ ਪਾਟਿਆ। ਪ੍ਰੀਤ ਲੈ, ਹੈਂ ਡਿਜ਼ਾਈਨ ਆ, ਇਹਨੂੰ ਕੀ ਕਹਿਣਾ, ਜੇ ਕਿਤੇ ਖਰੀਦੀ ਹੋਵੇ ਕੰਮ ਦੀ ਚੀਜ਼ ਤਾਂ ਤਾਂ ਏ।
ਡਿਜ਼ਾਈਨ ਆ, ਡਿਜ਼ਾਈਨ ਆ, ਇਹਨੂੰ ਕੀ ਪਤਾ, ਇਹ ਬਾਹਰ ਅੰਦਰ ਨਹੀਂ ਨਾ ਗਿਆ।
ਆਹ ਲੈ ਮੈਨੂੰ ਇੰਨਾ ਪਤਾ ਪ੍ਰੀਤ, ਆਹ ਲੈ ਗੱਲ ਸੁਣ ਲਾ ਮੇਰੀ, ਇਹਦਾ ਕੋਈ ਮੁੱਲ ਹੀ ਹੈ ਨਹੀਂ ਲੀੜੇ ਦਾ, ਸਾਢੇ ਤਿੰਨ ਸੌ ਰੁਪਏ।
ਇਹਨਾਂ ਨੂੰ ਕੀ ਪਤਾ ਯਾਰ ਡਿਜ਼ਾਈਨ।
ਇਹਨਾਂ ਨੂੰ ਕੀ ਪਤਾ ਜਨਤਾ ਨੂੰ ਯਾਰ, ਹੈਂ ਇਹ ਵਿਕ ਜਾਣਾ ਤਾਂ ਗਿਆ।
ਇਹ ਬੈਗ ਜਾਣਾ, ਵੀਡੀਓ ਵੇਖ ਕੇ ਬੈਗ ਜਾਣਾ।
ਆਹ ਦੇਖੋ ਮੇਲਾ ਓਏ, ਆਹ ਦੇਖੋ ਜਵਾਕ ਕਰਦੇ ਆ ਇੰਜੋਏ।
ਉਹ ਟੱਲੀ ਦੇਖ।
ਆਓ ਚਲੋ ਚਲੋ, ਭਾਫ ਵਾਲੀ ਤੁਹਾਨੂੰ ਭਾਫ ਵਾਲਾ ਮੱਲਾ, ਭਾਫ ਵਾਲਾ ਕਰਾਈ ਕਰੀ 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 ਸਟੀਮ ਵਾਲਾ ਤੂੰ ਦੇਖੀ ਤਾਂ ਜਾਈ ਸੋਲ, ਤੂੰ ਮੈਂ ਕਹਿੰਦਾ ਮਾਰਦਾ ਭਾਫਾਂ ਸਰੀਰ।
ਚਲੋ ਵੀ ਸਟੀਮ ਵਾਲਾ ਇੰਜਣ,
ਇਹ ਮੈਨੂੰ ਬੜਾ ਹਿਸਾਬ ਆ, ਤੂੰ ਕੜੇ ਬਣਾ ਬਣਾ ਕੱਢੂਗਾ, ਤੂੰ ਦੇਖੀ ਤਾਂ ਜਾਈ।
ਬਾਹਲੀ ਘੈਂਟ ਚੀਜ਼ ਆ ਇਹਦਾ। ਆ ਜਾ ਤੱਤਾ ਤੱਤਾ ਹੀ। ਆ ਦੇ ਆ ਦੇ ਆ ਦੇ ਸੋਲਾ
ਬੋਲੀ ਦੇਖੀ ਹੋਰ ਕਿਤੇ ਨਾ ਜੇ ਕੱਢ ਕੰਨਾਂ 'ਚ ਦੀ ਆਉਣ ਦੇ,
ਆ ਨਿੱਕੇ ਦੀਆਂ ਨਾਸਾਂ ਵੱਡੀਆਂ। ਦੇਖ ਦੇਖ ਸਟੀਮ ਵਾਲੇ ਇੰਜਣ ਵਾਂਗੂ
ਫੇਰ ਹੀ ਲਾਵਾਂਗੇ। ਦੂਜੂ ਕੜੇ ਕੱਢਣ ਦੇ, ਕੜੇ ਚਾਚਾ ਜੀ, ਕੜੇ ਆਉਣ ਦੇ, ਕੜੇ ਕੜੇ
ਕੜੇ ਚਾਚੂ ਉਵੇਂ ਨਹੀਂ ਹਜੇ ਜ਼ਿਆਦਾ ਦੰਦ ਹੋਰ ਬਣਾ ਦੇ ਬਈ।
ਕੜੇ ਆਉਣ,
ਹਾਂ ਹਾਂ
ਪਹਿਲਾਂ ਤਾਂ ਮੇਰੀ ਜੀਭ 'ਤੇ ਚਪਕ ਗਿਆ ਸੀਗਾ ਉਹ।
ਆਹ ਦੇ ਇਧਰੋਂ ਆਉਂਦਾ ਸਮਾਨਾ,
ਆਹੋ
ਇਸਮਾਨ
ਹਾਂ ਚੱਲਣ ਦੇ।
ਆਏ ਹੁੰਦੇ ਠੰਡੇ।
ਕੜੇ ਆਉਣ ਦੇ।
ਵੀ ਤੇ ਮੇਰੀ ਰੀਲ ਬਣਾਈ ਆ।
ਚੱਲ ਚੱਲ ਲੈ, ਉਹ ਸੋਲ ਦੀ ਵੀ ਰੀਲ ਦੀ ਡਿਮਾਂਡ ਆਈ ਆ, ਚੱਲਦੀ ਵੀਡੀਓ 'ਚ ਬਣੇ,
ਮੈਂ ਹਾਂ ਰਿਮੀਲ ਦੀ ਡਿਮਾਂਡ ਆ ਜੀ। ਹੂੰ ਇਹ ਸਨੈਪਚੈਟ ਪਾਵਾਂਗੇ, ਸਨੈਪਚੈਟ ਪਾਵਾਂਗੇ, ਸਨੈਪਚੈਟ ਫਾਲੋ ਕਰ ਲਓ, Sukhjinder underscore Lopo, Snapchat follow ਕਰ ਲਓ।
ਵਿੱਚੋਂ ਕੱਟ ਲੂ, ਵਿੱਚੋਂ ਕੱਟ ਲੂਗਾ। L O P O ਆ ਕੱਲਾ, ਐਨ ਨਹੀਂਗਾ।
ਹਾਂ ਹਾਂ ਓਏ ਹੱਥ ਨਾ ਲਾਓ, ਇਹ ਗੈਸ ਜੀ ਉਹ ਆ ਜਿਹੜੀ ਡਾਕਟਰ ਪਾਈ ਫਿਰਨਾ ਟੀਕੇ ਜੇ।
ਆ ਦੇ
ਉਦੋਂ ਚੱਕੇ ਨਹੀਂ ਯਾਰ। ਕੜਾ ਕੜਾ ਕੜਾ।
ਮੂੰਹ ਕਦੋਂ ਤਾਂ ਨੂੰ ਚੱਕਦਾ, ਇਹ ਤਾਂ ਸਿੱਧਾ ਹੀ ਮੂੰਹ
ਮੈਂ ਜੀਭ 'ਤੇ ਜੰਮ ਗਿਆ।
ਲੈ ਬਈ ਗੱਲ ਬਣ ਗਈ ਆ ਬਈ।
ਸਹੀ ਆ।
ਆਨੰਦ ਆ ਮਤਲਬ ਮੋਗੇ ਮੇਲੇ ਦੇ ਵਿੱਚ, ਮੋਗੇ ਆਓ ਮੇਲੇ ਤੇ, ਕੱਲ ਨੂੰ ਫੇਰ ਆਉਂਗਾ ਮੈਂ, ਕੱਲ ਨੂੰ ਫੇਰ ਪੂਰਾ ਇੰਜੋਏ ਕਰਾਂਗੇ, ਨਿਸ਼ਾਨੇ ਲਾਵਾਂਗੇ।
ਓਏ ਨਿਸ਼ਾਨੇ ਚਾਚਾ ਜੀ, ਨਿਸ਼ਾਨੇ ਵੀ ਲਾਉਨੇ ਆ। ਚਲੋ
ਚਲੋ ਨਿਸ਼ਾਨੇ ਲਾਉਨੇ। ਲੈ ਵੀ ਗੱਲ ਹੈਗੀ ਆ, ਕਿੰਨੇ ਜਾਣੇ ਆ? ਇੱਕ ਦੋ ਤਿੰਨ ਚਾਰ, ਚਾਰ ਜਾਣੇ ਆ, ਪੰਜਵਾਂ ਪ੍ਰੀਤ ਆ। ਕਿੰਨੇ ਕਿੰਨੇ ਕੜੇ, ਕਿੰਨੇ ਦੇ ਕਿੰਨੇ ਕੜੇ ਆ?
ਪੰਜਾਹਾਂ ਦੇ ਛੇ ਚਾਂਸ ਆ ਤੇ ਆਪਾਂ ਪੈਸੇ ਡਬਲ ਕਰਨੇ ਆ।
ਪੰਜਾਹਾਂ ਦੇ, ਪੰਜਾਹਾਂ ਦੇ ਛੇ ਚਾਂਸ ਆ, ਤਿੰਨ ਤਿੰਨ ਕੜੇ ਮਿਲਣੇ ਆ ਤੁਹਾਨੂੰ ਸਾਰਿਆਂ ਨੂੰ।
ਚੈਲੰਜ ਆ ਫਰੀਦ, ਚੈਲੰਜ।
ਬਸ ਠੀਕ ਆ।
ਪਾ ਕਿੰਨੇ ਕੜੇ ਬਣ ਗਏ? ਇੱਕ ਮਿੰਟ, ਪੰਜ ਤੀਆ
ਪੰਦਰਾਂ
ਪੰਦਰਾਂ, ਪੰਦਰਾਂ ਆ ਹੈਗੇ ਛੇ, ਪੰਦਰਾਂ ਕੜੇ ਦੇ ਦੇ।
ਚੱਕ।
ਛੇ, ਤਿੰਨ ਹੋਰ ਦੇ ਦੇ। ਚੱਲ ਹਾਂ ਚੱਲ ਛੇ,
ਨਹੀਂ, ਛੇ ਹੀ ਮਿਲਣਗੇ ਪ੍ਰੋਟੋਕੋਲ।
ਓਕੇ ਜੀ, ਡੇਢ ਸੌ ਦੇ ਦਿਓ,
ਆ ਲੈ ਫੜ, ਆ ਲੈ ਫੜ ਡੇਢ ਸੌ। ਲੈ ਡੇਢ ਸੌ ਰੁਪਈਆ ਖਰਚਤਾ।
ਡਬਲ ਕਰਨਾ।
ਹੁਣ ਇੱਕ ਮਿੰਟ ਮੈਂ ਵੰਡ ਕੇ ਦਿੰਨਾ ਕੜੇ। ਹੁਣ ਕੜੇ ਆਉਣਗੇ ਆਪਾਂ ਨੂੰ ਛੇ ਚੋ ਚਾਰ ਚਾਰ।
ਚਲੋ
ਇੱਕ ਮਿੰਟ, ਚਾਰ ਤੇਰੇ ਹੋ ਗਏ ਪ੍ਰੀਤ, ਚਾਰ ਹੋ ਗਏ ਤੇਰੇ, ਚਾਰ ਹੋ ਗਏ ਇਹਦੇ, ਆਪਣੇ ਹੋ ਗਏ ਤਿੰਨ ਤਿੰਨ।
ਠੀਕ ਹੈ।
ਬਸ ਠੀਕ ਆ।
ਠੀਕ ਆ, ਆਪਾਂ ਮੇਨ ਬੰਦੇ ਆ, ਤਿੰਨ ਮੇਨ ਆ।
ਪਲੇਅਰ ਦੂਜੇ ਆ ਨਾ ਪਰਫੈਕਟ।
ਚਲੋ
ਲੈ ਵੀ ਗੱਲ ਹੈਗੀ ਆ ਮੱਲੋ ਇਉਂ, ਆਪਾਂ ਡੇਢ ਸੌ ਰੁਪਈਆ ਦਿੱਤਾ, ਆਪਾਂ ਇਹ ਤੋਂ ਘੱਟੋ ਘੱਟ ਤਿੰਨ ਸੌ ਮੜਾਉਣਾ ਹੈਂ।
ਬਸ ਠੀਕ ਆ, ਬਸ ਠੀਕ ਆ,
ਜਿਹਦੇ ਸਾਰੇ ਕੜੇ ਖਾਲੀ ਚਲੇ ਗਏ ਉਹਦੇ ਦੋ ਦੋ ਵੱਜਣੀਆਂ ਮੁੱਕੀਆਂ।
ਬਸ ਠੀਕ ਆ।
ਠੀਕ ਆ ਬਾਈ, ਤੂੰ ਗਵਾਹ ਹੈ ਬਾਈ, ਗਵਾਹੀ ਚ ਆ ਤੇ ਦੋ ਦੋ ਮੁੱਕੀਆਂ ਵੱਜਣੀਆਂ। ਚਲੋ ਬਾਈ,
ਪਹਿਲੇ ਨਿੱਕੇ ਤੋਂ ਨਿੱਕਾ ਨਿੱਕਾ ਹੀ।
ਚਲੋ ਬਾਈ, ਚੱਲ ਨਿੱਕਿਆ ਤੂੰ, ਨਿੱਕਿਆ
ਓਏ ਹੋਏ ਹੋਏ,
ਲੈ
ਚੱਲ ਬਚ ਗਿਆ।
ਲਾਲਚ ਨਹੀਂ ਕਰਨਾ ਪੰਜਾਹਾਂ ਦਾ।
ਪੰਜਾਹਾਂ ਤੇ ਨਾ ਭਾ ਬਿਸਕੁਟ ਬੁਸਕੁਟ ਹੀ ਪਾ ਲਾ, ਜਾਨ ਬਚਾ ਤੂੰ। ਦੋ,
ਉਹ ਦੇ ਆ ਜਾ।
ਓਏ ਹੋਏ ਹੋਏ ਹੋਏ,
ਚੱਲ
ਚਲੋ ਓਏ,
ਚੱਲ ਆ ਜਾ, ਦੋ,
ਆਜੋ ਕੁੱਟੋ
ਚੱਲ
ਉਹ ਸੋਲੋ।
ਸਾਰਿਆਂ ਦੇ ਸਾਰਿਆਂ ਦੇ।
ਚੱਲ ਬਈ ਸੋਲ। ਹਾਂ
ਪਹਿਲਾਂ ਹੋਰ ਕਈ ਕਰੋ।
ਚੱਲ ਚੱਲ।
ਚੱਲ ਚੱਲ ਸੋਲੋ। ਸਾਹਿਲਦੀਪ ਸਿੰਘ ਆ ਜਾ, ਆ ਜਾ ਸਾਹਿਲਦੀਪ ਸਿੰਘ।
ਜਿੱਤ ਗਿਆ ਬਈ ਸੋਲੀ।
ਹਾਂ ਹੂੰ
ਸੌ ਤੇ ਸੌ ਤੇ ਆਉਣ ਦੇ।
ਚਲੋ
ਹੂੰ
ਆ ਜਾ।
ਹਾਂ
ਚਲੋ ਆ ਜੀਤ ਲਿਆ ਬਈ।
ਮੈਂ ਜੀਤੀ ਆ।
ਹਾਂ
ਜੀਤੀ ਤਾਂ ਮੈਂ ਆ।
ਉਹ ਰੁਕ ਜਾ ਹੁਣ।
ਹਾਂ ਹਾਂ।
ਚੱਲ ਕੋਈ ਨਾ, ਮੈਂ ਤਾਂ ਬਚ ਗਿਆ।
ਚਲੋ ਬਈ, ਚੱਲ ਪ੍ਰੀਤ, ਚੱਲ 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 ਚੱਲ। ਚਲੋ ਬਈ, ਪ੍ਰੀਤ ਆ ਗਿਆ।
ਜੀਤੀ ਤਾਂ ਮੈਂ ਆ।
ਪ੍ਰੀਤ ਚੱਲ ਪ੍ਰੀਤ। ਲੈ ਪੰਜਾਹ ਠੋਕਣ ਨੂੰ ਫਿਰਦਾ, ਛਿੱਤਰ ਪੈਣਗੇ ਜੇ ਪੰਜਾਹ ਮਾਰੇ। ਚੱਲ
ਓਹੋ,
ਦੋ ਤਿੰਨ,
ਤੇਲ ਨਾ ਲਾ ਲਗੇ ਚਾਹੀਦਾ ਹੋ ਜੇ।
ਚੱਲ ਹਾਂ ਚੱਲ
ਮੈਂ ਦੋ ਮੁੱਕੀਆਂ।
ਚੱਲ, ਇਹਦੇ ਮੁੱਕੀਆਂ ਮੁੱਕੀਆਂ ਮਾਰ ਲਓ ਪਹਿਲਾਂ।
ਮੁੱਕੀਆਂ ਸਿੱਟੋ ਬਈ ਇਹਦੇ ਮੁੱਕੀਆਂ।
ਹਾਂ
ਚਲੋ
ਕੌਣ ਚੱਲ ਕਰਨਾ ਰਹਿ ਗਿਆ। ਚੱਲ ਓਏ ਤੁਹਾਡੀ, ਓਏ
ਏ ਆ ਪੈ ਗਿਆ, ਬਣ ਗਈ ਸੀ ਗੱਲ। ਇਹ ਪਹਿਲੀ ਵਾਰੀ ਮਿਲਦਾ ਹਨਾ।
ਹਾਂ ਆ ਗਿਆ ਮੇਰਾ, ਮੇਰਾ ਆ ਗਿਆ ਚਾਂਸ।
ਚਲੋ ਚਲੋ ਚਲੋ।
ਉਹ ਆਪਣਾ ਪਿਆ ਨੀ।
ਨਹੀਂ ਨਹੀਂ ਜਮਾ
ਅੱਛਾ
ਪੰਜਾਹ ਦੇ ਦੇ, ਅੱਧਾ ਕੁ ਤਾਂ ਪਿਆ ਹੀ ਸੀ।
ਆਹੋ ਪੰਜਾਹ ਕਰ ਲਓ।
ਓ
ਹੋ ਗਿਆ।
ਸਿਰਾ ਆਏ, ਇਹਨੂੰ ਕਹਿੰਦੇ ਇਹਨੂੰ ਕਹਿੰਦੇ ਆ ਲੋਪੋ ਵਾਲਾ, ਇਹਨੂੰ ਕਹਿੰਦੇ ਆ ਲੋ
ਓਰੀਓ ਓਰੀਓ
ਤਾਈਓ ਅਸੀਂ ਤਿੰਨ ਹੀ ਲਏ ਸੀ, ਤਿੰਨ ਉਹ ਆ ਦੂਜੇ।
ਇੱਧਰ।
ਇਹਨੂੰ ਕਹਿੰਦੇ ਆ ਲੋਪੋ ਵਾਲਾ।
ਚਲੋ ਚਲੋ
ਓਏ ਹੋਏ ਹੋਏ ਹੋਏ, ਇਹਨੂੰ ਕਹਿੰਦੇ ਆ ਲੋਪੋ ਵਾਲਾ।
ਚਲੋ,
ਓਏ ਹੋਏ ਹੋਏ ਹੋਏ, ਹਾਂ ਸਿਰਾ ਆਏ।
ਪੱਚੀ ਦਾ ਬੰਦੇ ਆ।
ਮਤਲਬ ਜੇ ਆ ਐਨਜੋਏ ਕਰਨਾ ਤੁਸੀਂ, ਆ ਐਨਜੋਏ ਕਰਨਾ।
ਨਿਸ਼ਾਨਾ ਇੱਧਰ
ਓਏ ਉਹਦੇ ਕਰ ਗਏ, ਇਹ ਉਹਦੇ ਕਰ ਗਏ ਸੀ, ਆਹ ਕਰਨਾ।
ਆ ਆ ਰਹਿੰਦਾ ਰਫਲਾਂ ਵਾਲਾ। ਕਿਤਨੇ ਕੇ?
ਕਿੰਨੇ ਦੇ ਕਿੰਨੇ? ਪੰਜਾਹਾਂ ਦੇ ਦਸ ਲੈ ਦੇ ਦੇ।
ਪੰਜਾਹਾਂ ਤੇ ਦਸ।
ਕੀ ਹਿਸਾਬ ਆ ਇਹਦਾ?
ਹਾਂ, ਜੇ ਬੰਦੇ ਦੇ ਗੋਲੀ ਵੱਜ ਗਈ ਸਾਥੋਂ।
ਬਸ ਸਾਰੇ ਸਾਰੇ ਵੱਜਣੇ ਚਾਹੀਦੇ ਆ।
ਮੈਨੂੰ ਐਂ ਦੱਸੋ ਵੀ ਮੈਂ ਨੀਲਾ ਪੰਨਾ, ਲਾਲ, ਖੱਟਾ, ਹਰਾ ਕਿਹੜਾ?
ਉਹ ਜਿਹੜੇ ਜਿੱਥੇ ਹੈ ਨਾ ਸੰਤਰੀ ਤੇ ਨੀਲਾ ਰਲਦੇ ਆ ਵਿਚਾਲੇ, ਉਹ ਨੀਲਾ ਭੰਨੋ। ਆਹ ਵਾਲਾ ਨਾ
ਇਹ ਜਾਂਦ ਕੋਈ ਨਹੀਂ, ਸਿਰੇ ਹੀ ਨਹੀਂ ਗਈ ਇਹ।
ਨਹੀਂ ਨਿਕਲ ਗਈ ਉਹ ਚ ਉਹ ਗੁੱਦ ਗੱਤੇ
ਕਾਹ ਚ ਵੱਜੀ? ਵੱਜੀ ਆ?
ਪਾਸੇ ਹੋ, ਇੱਥੇ ਮਾਰਨੀ ਆ ਬਈ। ਲੈ ਗੋਲੀ ਨਿਕਲਦੀ ਵੀ ਹੈ ਕਿ ਨਹੀਂ?
ਮੈਂ ਮਾਰਦਾ
ਹੈਂ
ਹੈਂ?
ਗੋਲੀ ਦਿਸਦੀ ਆ।
ਨਹੀਂ ਯਾਰ, ਵੱਜਦੀ ਨਹੀਂ।
ਚਲੋ ਕਿਸੇ ਦਾ ਵੱਜੇ, ਹੁਣ ਵੱਜੀ ਆ
ਹਾਂ ਸਹੀ ਆ, ਸਹੀ ਆ, ਵੱਜਦੀ ਆ, ਨੇੜੇ ਜਾ ਕੇ ਵੱਜਦੀ ਆ, ਨਾਲ ਲਾ ਕੇ। ਇਹੀ ਆਖਿਆ ਸੀ ਨਾ ਤੂੰ, ਬਾ ਇਹ ਨੇੜੇ ਜਾ ਕੇ ਤਾਂ ਭੰਦਾ।
ਨਾ। ਹਾਂ ਇਹੀ ਸੀ ਇਹੀ ਸੀ। ਹੁਣ ਸੰਤਰੀ ਠੋਕੋ, ਸੰਤਰੀ
ਉਹ ਪਿਆ ਠੋਕਿਆ ਉਹ ਹੀ।
ਚੱਕ। ਇਹ ਗਿਫਟ ਗੁਫਟ ਕਿਵੇਂ ਮਿਲਣਗੇ? ਇਹ ਚ ਨਹੀਂ ਮਿਲਦੇ ਗਿਫਟ ਗੁਫਟ।
ਇਹ ਤਾਂ ਉਹੀ ਬੁਲਬੁਲਾ ਹੀ ਆ, ਉਹ ਜਿਹੜਾ ਟੁੱਟਿਆ ਵਾ ਉਹ ਲੈ ਜਾਓ ਘਰੇ। ਹਾਂ ਹੋਰ ਕਿਹੜਾ ਦੱਸ ਪ੍ਰੀਤ, ਉਹੀ ਠੋਕੂ।
ਉਹ ਮੈਂ ਸੰਤਰੀ ਤੇ ਹਰੇ ਵਾਲਾ ਵਿਚਾਲੇ ਵਾਲਾ, ਸੰਤਰੀ ਤੇ ਹਰੇ ਦੇ ਵਿਚਾਲਾ।
ਸੰਤਰੀ ਤੇ ਹਰੇ ਦੇ ਵਿਚਾਲੇ ਵਾਲਾ ਸੰਤਰੀ ਲੋ ਠੋਕੂਗਾ। ਇਹ ਵੱਜੀ ਕਿੱਥੇ ਫਿਰ?
ਨਹੀਂ, ਲੰਘ ਗਈ ਕੋਲ ਦੀ।
ਲੈ
ਲੈ ਉਹ ਵਿਚਾਲੇ ਜਾਂਦੀ ਆ ਪੁੱਤ ਦੀ। ਮੈਂ ਹੁਣ ਮੈਨੂੰ ਦਿਸ ਗਿਆ ਜਾਂ ਵੱਜਦੀ।
ਦੱਸਦੀ ਐ।
ਜੰਪ ਕਦਾ ਨਹੀਂ ਲਾਇਆ ਮਗਰ।
ਲੈ ਫੜ, ਬੱਸ ਕਰ।
ਬਸ ਕਰੋ,
ਹਾਂ ਆ ਲਾ ਲਓ ਤੁਸੀਂ ਵੀ ਓਏ, ਚਾਰ ਚਾਰ ਪੈਸੇ ਦਿਓ ਉਹਨੂੰ।
ਪੈਸੇ ਦੇ ਦੋ।
ਚੱਲ ਆਹ ਦੇਖੋ ਬੋਤਾ।
ਐਲੀਫੈਂਟ ਐਲੀਫੈਂਟ ਹੀ ਕਹੀ ਜਾਂਦੇ ਸੀਗੇ ਇੱਥੇ, ਕੈਮਲ ਹੁੰਦਾ ਇਹ,
ਆਹੋ ਆ ਕੈਮਲ ਹੁੰਦਾ ਇਹ। ਹੈਂ, ਬਹੁਤ ਚਿਰ ਕੁੱਟ ਖਾਧੀ ਇਹਨਾਂ ਦੇ ਸਪੈਲਿੰਗਾਂ ਪਿੱਛੇ ਪ੍ਰੀਤ। ਹਾਂ ਹਾਂ ਕੈਮਲ ਜੀ ਆ।
ਕੈਮਲ ਜੀ ਹੈ ਤਾਂ।
ਇਹ ਕਿੰਨੇ ਦਾ ਝੂਟਾ ਦਿੰਨੇ ਆ? ਹੈਂ, ਪੰਜਾਹ ਰੁਪਏ ਵੱਡੇ ਦਾ ਵੀ ਛੋਟੇ ਦਾ ਵੀ ਇੱਕੋ ਹੀ। ਉਹ ਕਹਿੰਦੇ ਲੋਡ ਜਿੰਨਾ ਮਰਜ਼ੀ ਪਾਓ, ਰੁਪਈਏ ਪੰਜਾਹ ਹੀ ਲੈਣੇ ਆ।
ਅੱਛਾ
ਓਏ ਇਹ ਤੇ ਪੈਂਦਾ ਚੰਡੋਲ।
ਚੰਡੋਲ ਵੀ ਬਹੁਤ ਚੰਗੀ ਆ ਇਹ ਤਾਂ।
ਮੋਗੇ ਮੇਲਾ ਆ ਪ੍ਰੀਤ ਦੇਖੀ ਕਿੰਨੀ ਤਰੀਕ ਤੱਕ ਰਹੂਗਾ?
ਮੋਗੇ ਦਾ ਮੇਲਾ ਪੰਦਰਾਂ ਪੰਦਰਾਂ ਜਨਵਰੀ ਤੱਕ ਆ, ਮੰਨ ਲਓ ਪੰਦਰਾਂ ਜਨਵਰੀ ਤੱਕ ਤੁਸੀਂ ਆਨੰਦ ਲੈ ਸਕਦੇ ਆ ਇਹ।
ਨਵਾਂ ਸਾਲ
ਕਿਉਂ ਮੰਨ ਲਓ ਖਾਣਾ ਕੁਛ ਖਾਣਾ ਖਾਣਾ?
ਖਾਵਾਂਗੇ।
ਆਹ ਦੇਖ ਇੱਥੇ ਹੈਂ, ਆਹ ਚਾਪ ਬਣਦੀ ਓਏ, ਚਾਪ ਖਾਣੀ ਆ?
ਚਾਪ ਚਾਪ ਬਰਗਰ। ਨਹੀਂ ਆਪਾਂ ਸਾਰਾ ਦੇਣਾ ਪਹਿਲਾਂ ਕੀ ਕੀ ਆ।
ਕੀ ਖਾਣਾ ਕੀ ਆ? ਆਹ ਦੇਖ ਬਰਗਰ ਬਣਦੇ ਆ,
ਬਰਗਰ, ਮੈਗੀ ਵੀ ਆ,
ਮੈਗੀ, ਬਰਗਰ, ਮਨਚੂਰੀਅਨ, ਮਨਚੂਰੀਅਨ ਵੀ ਬਣਦਾ।
ਆ ਪੀਜ਼ਾ ਵੀ ਬਣੀ ਜਾਂਦਾ, ਪੀਜ਼ਾ ਸੈਂਡਵਿਚ।
ਆਹ ਦੇਖ ਪੀਜੇ ਪੂਜੇ ਵੀ ਬਣੀ ਜਾਂਦੇ। ਉਹ ਦੇਖ ਪ੍ਰੀਤ ਉਧਰਲੇ ਪਾਸੇ ਪਾਓ ਭਾਜੀ ਬਣਦੀ ਓਏ।
ਠੰਡਾ ਠੰਡਾ ਪੂਰਾ ਪਾਓ ਭਾਜੀ।
ਪਾਓ ਭਾਜੀ ਨੀ ਆਪਾਂ ਖਾਧੀ ਸੀ ਉੱਥੇ ਗੁਜਰਾਤ।
ਉੱਥੇ ਪੂਨੇ।
ਆਹ ਦੇਖ ਕਿਉਂ ਕਿਉਂ ਬਬਰਿਆ,
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਆ, ਕਾਇਮ ਆ? ਆਹ ਦੇਖ ਬਣੀ ਡੋਸਾ, ਡੋਸਾ ਡੋਸਾ ਤੈਨੂੰ ਬਣਦਾ ਵੀ ਦਿਖਾਊਂਗਾ ਕਿਵੇਂ ਬਣਦਾ।
ਡੋਸਾ ਡੋਸਾ ਖਾਂਦੇ ਆ। ਹਾਂ ਬਸ ਠੀਕ ਆ।
ਹੈਂ
ਇੱਕ ਦੋ ਤਿੰਨ ਚਾਰ
ਪੰਜ।
ਪੰਜ ਆ ਨਾ, ਪੰਜ ਆ, ਪੰਜਾਂ ਦਾ ਟੋਕਨ ਲਿਆਓ।
ਪੰਜ ਪੰਜ ਡੋਸੇ ਮੈਂ ਲਿਆਉਣਾ।
ਹੈਂ ਇੱਕੋ ਹੀ ਮਿੰਟ
ਚਲੋ ਬਈ
ਆ ਜਾਓ। ਆਹ ਦੇਖੋ
ਐਂ ਟਿਕਟ ਲੈਣੀ ਪੈਂਦੀ ਆ। ਆ ਰਿਹਾ ਡੋਸੇ,
ਡੋਸਾ ਬਣਾ ਦੇ, ਚਾਰ ਪਰਚੀਆਂ ਤੇਰੇ ਉੱਤੋਂ ਦੀ ਸਿਰ ਤੋਂ ਦੀ ਬਾਰ ਕੇ ਸੱਟ ਦੂੰ ਬਬਰਿਆ, ਬਣਾ ਦੇ। ਹਾਂ ਪ੍ਰੀਤ ਡੋਸਾ ਬਣਦਾ ਦੇਖੀ, ਇਹ ਬੰਦਾ ਵਰਲਡ ਵਾਈਡ ਫੇਮਸ ਆ। ਆਹ ਦੇਖ ਕਿਉਂ ਪਾਉਂਦੇ ਨਾ ਛਣਕਾਟੇ, ਛਾਲ ਨਾ ਪੈ ਜੇ ਕਿਸੇ ਦੇ, ਐਂ ਬੁੜੀਆਂ ਨੇ ਅੱਗੇ ਐਂ ਕਹਿਣਾ ਛਾਲ ਨਾ ਪੈ ਜੇ, ਵੇਖਿਓ ਫੋੜੇ ਹੋਏ ਪਿਆ ਹਨਾ, ਫੋੜੇ ਹੋਇਆਂ ਤੋਂ ਪੈਂਦਾ ਹੁੰਦਾ ਛਾਲ, ਹੁਣ ਤਾਂ ਛਾਲ ਹੀ ਨਹੀਂ ਪੈਂਦਾ।
ਆ ਦੇ ਆ ਦੇ
ਅੱਗੇ ਜਦੋਂ ਸਾਡੇ ਫੋੜੇ ਹੁੰਦੇ ਹੁੰਦੇ ਸੀ ਨਾ, ਉਦੋਂ ਹੀ ਬੁੜੀਆਂ ਤੜਕਾ ਤੁੜਕਾ ਲਾਉਂਦੀਆਂ ਸੀ।
ਵਿਆਹ ਤਾਂ ਸਾਫ਼ ਹੋ ਗਿਆ।
ਚੱਕ
ਚੱਕ ਤੂੰ ਸਫਾਈ ਸਫੂਈ ਦੇਖੀ ਤੂੰ ਪ੍ਰੀਤ, ਚੌੜ ਨਾ ਚੌੜ ਰਹਿ ਗਈ, ਆਪਾਂ ਤਾਂ ਹੱਸਦੇ ਆ, ਤੂੰ ਦੇਖੀ ਦੇਖੀ ਫੁਰਤੀ ਕਿਉਂ।
ਚੱਕ ਡੋਸਾ ਬਣ ਗਿਆ।
ਆ ਚੱਕ ਆ ਇਹ ਇਹ ਚੌਲਾਂ ਦਾ ਆਟਾ ਹੈ ਨਾ ਬਾਈ, ਚੌਲਾਂ ਦਾ ਆਟਾ ਤੇ ਐਂ ਬਾਈ ਨੇ ਇਹਨੂੰ ਪਤਲਾ ਪਤਲਾ ਕਰਤਾ, ਪਤਲਾ ਪਤਲਾ ਕਰ, ਇਹ ਤਾਂ ਉੱਤੇ ਹੀ ਜੰਮ ਗਿਆ ਤੇ ਇਹ ਐਂ ਕਿਵੇਂ ਬਣੂਗਾ?
ਹਾਂਜੀ ਹਾਂਜੀ, ਇੱਦਾਂ ਹੀ ਬਣੂਗਾ ਜੀ ਇਹ।
ਬਣ ਜੂਗਾ ਇਹ?
ਹਾਂ ਜੀ।
ਇਹ ਸਿੰਪਲ ਧਰਿਆ ਵਾ ਹਨਾ ਮੂਰੇ।
ਇਹਨੂੰ ਇੱਕ ਮਿੰਟ ਬਾਈ ਨੇ ਪਕਾਇਆ, ਇੱਕ ਮਿੰਟ ਦਾ ਵੀਡੀਓ ਬਣਦੀ ਨੂੰ ਕਿੰਨਾ ਟਾਈਮ ਹੋ ਗਿਆ?
ਇੱਕ ਮਿੰਟ ਹੋ ਗਿਆ।
ਇੱਕ ਮਿੰਟ ਹੋ ਗਿਆ, ਅੱਧਾ ਕੁ ਮਿੰਟ। ਆਹ ਬਾਈ ਨੇ ਪਾਤਾ ਵਿੱਚ ਡੋਸਾ, ਨਹੀਂ ਆ ਆ ਡੋਸਾ, ਇਹਨੂੰ ਕਹਿੰਦੇ ਡੋਸਾ, ਆਹ ਡੋਸਾ ਹੋ ਗਿਆ, ਆਹ ਇਡਲੀ
ਦੋ ਸੌਸਾਂ ਇੱਕ ਸਬਜ਼ੀ ਆ। ਨਹੀਂ ਨਹੀਂ
ਡੋਸਾ ਇਹ ਨਾਰੀਅਲ ਚਟਨੀ ਆ, ਉਹ ਮਿੱਠੀ
ਹੋ,
ਨਾਰੀਅਲ ਚਟਨੀ।
ਚਟਨੀ ਆ ਉਹ।
ਆਹ ਮਿੱਠੀ ਚਟਨੀ, ਆਹ ਨਾਰੀਅਲ ਚਟਨੀ, ਆਹ ਸਾਂਬਰ।
ਹਾਂਜੀ, ਇਹ ਸਾਂਬਰ ਹੈ।
ਇਹ ਸਾਂਬਰ ਹੁੰਦਾ, ਉਹ ਆਂਦੇ ਹੁੰਦੇ ਆ।
ਹਾਂਜੀ ਹਾਂਜੀ।
ਤੇ ਸਾਂਬਰ ਫਿਰ ਇਡਲੀ ਕੀ ਹੋ ਗਈ? ਇਡਲੀ
ਇਡਲੀ ਡੋਸਾ ਅੱਡ ਹੁੰਦਾ ਉਹ।
ਇਡਲੀ ਤਾਂ ਦੂਜੀ ਹੁੰਦੀ ਆ,
ਅੱਛਾ ਅੱਛਾ, ਇਹ ਕੱਲਾ ਡੋਸਾ ਹੈ।
ਹਾਂ, ਇਡਲੀ ਉਹ ਦੂਜਾ ਹੁੰਦਾ, ਇਹ ਅੱਡ ਚੀਜ਼ ਹੈ।
ਅੱਛਾ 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 ਅੱਛਾ, ਇਹ ਕੱਲਾ ਡੋਸਾ ਹੈ।
ਉਹ ਹੋਰ ਹੁੰਦਾ ਪਾਰਟ।
ਅੱਛਾ ਸੌਰੀ ਭਾਜੀ, ਸੌਰੀ ਸੌਰੀ ਸ਼ਕਤੀਮਾਨ।
ਆਹ ਦੇ ਆਹ ਦੇ ਆਹ ਤਾਂ ਉਹ ਕਰੰਡੀ ਆਪਣੀ ਜਿਹੜੀ ਉਹ ਪਟੀਨ ਜੀ ਭਰਨ ਵਾਲੀ ਹੁੰਦੀ ਆ, ਸ਼ਾਸਤਰ ਉਹੀ ਆ।
ਹਾਂ ਇਹ ਤਾਂ ਉਹ ਜਿਹੜਾ, ਹਾਂ ਉਹ ਹਾਂ ਉਹੀ ਰੱਖੀ ਫਿਰਦਾ, ਸ਼ਾਸਤਰ ਉਹੀ ਹੈ। ਹਾਂ ਸੀ ਇਹ ਆਹ ਚੱਕ, ਉੱਤੋਂ ਤਾਂ ਕੱਚਾ ਹੀ ਰਹਿ ਗਿਆ ਲੱਗਦਾ ਪ੍ਰੀਤ।
ਕੱਚਾ ਨਹੀਂ ਹੋਊਗਾ।
ਹੂੰ
ਨਹੀਂ ਨਹੀਂ ਉਹਨੂੰ ਬਣਾ ਕਰ ਲੈਂਦੇ ਹਜੇ ਆਪਦਾ ਸਾਰੀ ਪ੍ਰਕਿਰਿਆ ਪੂਰੀ।
ਇਹਨੂੰ ਕਰ, ਹਾਂ ਪੂਰੀ ਕਰਤ ਵਿੱਦਿਆ ਆਪਦੀ ਕਰ ਲੈਣ ਦੇ ਪੂਰੀ, ਫੇਰ ਵੇਖੀ ਪਾਉਂਦਾ ਬਲੇਟੇ ਤੇਰਾ ਯਾਰ। ਆਹ ਚੱਕ ਆਹ ਸੇ ਪ੍ਰੀਤ, ਇਹ ਤਾਂ ਉਹੀ ਵਿਧੀ ਆ ਜਮਾਂ ਰੰਗ ਫੇਰਨ ਵਾਲਿਆਂ ਵਾਲ ਕੋਈ ਪਟੀਨ ਭਰਨ ਲੱਗ ਗਿਆ ਤੇਰਾ ਯਾਰ।
ਗਾਂ ਨਿੱਕੇ ਨੇ ਵੀ ਪਾਉਣੇ ਬਲੇਟੇ ਫਿਰ। ਸਹੀ ਗੱਲ
ਆਹ ਚੱਕ ਪਾਤੀ ਹਰੀ ਮਿਰਚ, ਲੋੜ ਅਨੁਸਾਰ ਹਰੀ ਮਿਰਚ ਡਾਲੋ।
ਚੱਕ ਆ ਮੈਂ, ਹਾਂ ਇਹ ਆ ਦੇ
ਆਹ ਪਾਤਾ ਜੀ ਘਾਹ ਫੂਸ ਜਿਹਾ, ਜੇ ਜੇ ਆਪਾਂ ਨੂੰ ਪੋਰਸ ਨੂੰ ਪਾਉਂਦੇ ਨੇ ਪੱਠੇ ਜੇ ਉਹੋ ਜੇ, ਵਿੱਚੇ ਧਨੀਆ, ਵਿੱਚੇ ਗੰਢੇ, ਵਿੱਚੇ ਸਾਰਾ ਕੁ।
ਚੱਕ,
ਆਹ ਪਾਤੀ ਲਾਲ ਚਟਣੀ ਤੇ ਆਹ ਮੱਲੋ ਨਾਲ ਦੀ ਨਾਲ ਕਮੈਂਟਰੀ ਚਾਲੂ ਆ, ਨਾਲ ਦੀ ਨਾਲ ਆਹ ਇੱਕ ਪਾਸਿਓਂ ਬਲੇਟਣਾ ਟਾਟ ਵਾਂਗੂ ਸ਼ੁਰੂ ਕਰਤਾ ਜਿਵੇਂ ਆਪਾਂ ਸਰਕਾਰ,
ਇਹ ਉਧਰ ਉਧਰ
ਇੱਧਰ ਛਾਲਾ ਥੱਲੋਂ
ਆ ਚੱਕ।
ਹਾਂ ਸਰਕਾਰੀ ਆਹ ਮਾਰਿਆ ਟੱਕ ਵਿਚਾਲੋਂ ਬਬਰੇ ਨੇ ਤੇ ਚੱਕੋ ਜੀ ਦੋ ਟੋਟੇ ਕਰਕੇ
ਥੱਲੋਂ ਤਾਂ ਨੂੰ ਇੱਧਰ ਵੀ ਬੰਦੇ ਆ ਗਏ।
ਪਰਮਵੀਰ ਨਹੀਂ ਬਾਹੋ ਪਹਿਲਾਂ ਤਾਂ।
ਆ ਵੇ ਇਹਨੇ ਮਾਰੀ ਆ ਵੇ ਇਧਰੋਂ ਪੈਰ ਤਾਂ।
ਪੈਰ ਜੋੜ ਕੇ ਗੜਾਸੀ ਮਾਰੀ। ਇਹਨੂੰ ਦੇਖ ਕੇ ਗੀਤ ਲਿਖਿਆ ਉਹ ਅਰਜਨ ਵੈਲੀ ਨੇ। ਹਾਂ ਲਓ ਜੀ, ਇੱਕ ਥਾਲੀ ਤਿਆਰ ਆ, ਬਾਕੀ ਦੀਆਂ ਲਿਆਓ। ਓਕੇ ਆ ਜਾਓ। ਲਓ ਵੀ ਜੇ ਸੱਜਣੋ ਤੁਸੀਂ ਵੀ ਇੰਜੋਏ ਕਰਨਾ ਚਾਹੁੰਦੇ ਆ ਤਾਂ ਮੋਗੇ ਮੇਲਾ ਲੱਗਿਆ ਹੋਇਆ, ਪੰਦਰਾਂ ਜਨਵਰੀ ਤੱਕ ਇਹ ਮੇਲੇ ਨੇ ਰਹਿਣਾ। ਕੋਈ ਵੀ ਸੱਜਣ ਆਪਣੇ ਪਰਿਵਾਰ ਸਮੇਤ ਆਉਣਾ ਚਾਹੁੰਦਾ, ਪੰਦਰਾਂ ਜਨਵਰੀ ਤੱਕ ਪੂਰਾ ਫੁੱਲ ਸਿਕਿਉਰਿਟੀ ਦੇ ਵਿੱਚ ਪਰਿਵਾਰ ਸਮੇਤ ਬੱਚਿਆਂ ਸਮੇਤ ਇੰਜੋਏ ਕਰ ਸਕਦੇ ਆ। ਤੀਹ ਰੁਪਈਏ, ਸਿਰਫ ਤੀਹ ਰੁਪਈਏ ਮੇਲੇ ਦੇ ਵਿੱਚ ਐਂਟਰੀ ਆ। ਤੁਸੀਂ ਚਾਲੀ ਰੁਪਈਏ, ਵੀਹ ਰੁਪਈਏ, ਪੰਜਾਹ ਰੁਪਈਏ ਵਾਲੀਆਂ ਕਾਫੀ ਸੇਲਾਂ ਦਾ ਵੀ ਆਨੰਦ ਲੈ ਸਕਦੇ ਆ। ਤੁਸੀਂ ਝੂਲਿਆਂ ਦਾ ਵੀ, ਬਹੁਤ ਸਾਰੇ ਝੂਲੇ ਆ, ਉਹਨਾਂ ਦਾ ਅਲੱਗ-ਅਲੱਗ ਰੇਟ ਆ, ਉਹਨਾਂ ਦਾ ਵੀ ਆਨੰਦ ਲੈ ਸਕਦੇ ਆ। ਜਦੋਂ ਮਰਜ਼ੀ ਆਓ। ਇੱਕ ਨੰਬਰ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਦਿੱਤਾ ਹੋਇਆ, ਉਸ ਨੰਬਰ ਤੇ ਤੁਸੀਂ ਫੋਨ ਕਰਕੇ ਕਿਸੇ ਵੀ ਤਰ੍ਹਾਂ ਦੀ ਜਾਣਕਾਰੀ ਆ ਜਾਂ ਮੇਲੇ ਪ੍ਰਤੀ ਸੁਝਾਅ ਏ, ਉਹ ਤੁਸੀਂ ਆਪਦਾ ਨੋਟ ਕਰਾ ਸਕਦੇ ਆ ਸੱਜਣੋ। ਜਿਉਂ।